ਮੈਂ ਬਲਦੇਵ ਸਿੰਘ ਚੂਨ ਚੱਕ ਤੋਂ ਬੋਲਦਾ ਜੀ। 5 ਮਹੀਨੇ ਹੋ ਗਏ ਆ ਹੜ੍ਹ ਆਏ ਨੂੰ। 5 ਮਹੀਨੇ ਹੜ੍ਹਾਂ ਦੇ ਤੁਸੀਂ 6-6 ਫੁੱਟ ਟੋਆ ਵੇਖ ਲਓ ਸੜਕ ਦੇ ਦੁਆਲੇ, ਸਾਰੀ ਸੜਕ ਟੁੱਟੀ ਪਈ ਆ। ਅਸੀਂ ਇਹੋ ਬੇਨਤੀ ਕਰਨੇ ਆ ਵੀ ਤੁਸੀਂ ਹੋਰ ਨਹੀਂ ਕੁਛ ਤੇ ਨਰੇਗਾ ਦੇ ਜਾਂ ਕੋਈ ਨਾ ਕੋਈ ਪੈਸੇ ਪਾ ਕੇ ਐਮਰਜੈਂਸੀ ਨੂੰ ਭਰਾ ਦਿਓ। ਇੰਨੀਆਂ ਧੂੜਾਂ ਪੈਂਦੀਆਂ, ਟਰਾਲੀਆਂ ਲੰਘਣਾ ਹੁੰਦਾ, ਟਰਾਲੀ ਲੰਘ ਨਹੀਂ ਸਕਦੀ ਇੱਥੋਂ ਦੀ। ਰਾਤ ਬਰਾਤੇ ਕਈ ਵਾਰੀ ਮੋਟਰਸਾਈਕਲ ਪਏ ਹੁੰਦੇ ਲੋਕਾਂ ਦੇ ਇੱਥੇ। ਇਹ ਕਰਕੇ ਕੋਈ ਵੀ ਇੱਥੇ ਹਾਦਸਾ ਹੋਣ ਨੂੰ ਫਿਰਦਾ, ਹਾਦਸਾ ਹੋ ਜਾਂਦਾ ਤੇ ਮੁੜ ਕੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ।
ਕਿੰਨੇ ਕਿਲੋਮੀਟਰ ਸੜਕ ਹੈ, ਕਿੰਨੇ
ਇਹ 4 ਕਿਲੋ, 5 ਕਿਲੋਮੀਟਰ ਆ ਟੋਟੇ ਤੋਂ ਦਰਾਂਗਲੇ ਤੱਕ।
ਤੇ ਦਰਾਂਗਲੇ ਤੱਕ।
5 ਕਿਲੋਮੀਟਰ।
ਕਿੰਨੇ ਪਿੰਡ ਬਣਦੇ?
ਪਿੰਡ 10-12 ਪਿੰਡ ਬਣ ਜਾਂਦੇ ਆ ਇਹ। ਜ਼ਿਆਦਾ ਹੀ ਬਣ ਵਾਹਵਾ ਬਣ ਜਾਂਦੇ, ਇਹ 20-21 ਪਿੰਡ ਬਣ ਜਾਂਦੇ ਆ ਜੀ, ਕਿਉਂਕਿ ਗਾਲੜੀ ਤੋਂ ਲਾ ਕੇ, ਪੀਟ ਤੋਂ ਲਾ ਕੇ, ਗਾਲੜੀ ਤੋਂ ਸੱਦੇ ਤੱਕ ਉਹ ਵੀ ਸੜਕ ਬਣਨ ਵਾਲੀ ਸਾਰੀ ਇਦਾਂ ਦੀ ਉਹ ਵੀ।
25-30 ਪਿੰਡ ਬਣ
ਹਾਂਜੀ।
ਕਾਫੀ ਵਗਦੀ ਸੜਕ ਹੈ, ਕਿਨਾਰਿਆਂ ਕਾਰਨ ਤੇ ਦੁਰਘਟਨਾਵਾਂ ਵੀ ਹੁੰਦੀਆਂ ਹੋਣਗੀਆਂ।
ਹੁੰਦੀਆਂ, ਹੁੰਦੀਆਂ, ਹੁੰਦੀਆਂ ਜੀ, ਬੜੇ ਮੋਟਰਸਾਈਕਲ ਡਿੱਗੇ ਵਿੱਚ ਕਈਆਂ ਦੇ, ਗੱਡੀਆਂ ਟਰਾਲੀਆਂ ਕਿੰਨਾ ਕਿੰਨਾ ਚਿਰ ਖਿਲਾਰ ਕੇ ਫਿਰ ਗਾਂਹ ਗਾਂਹ ਪਿਛਾਂਹ ਕਰਕੇ ਫਿਰ ਖੜਨੇ ਪੈਂਦੀਆਂ ਗੱਡੀਆਂ ਟਰਾਲੀਆਂ। ਹਾਦਸਾ ਹੋਇਆ ਦੋ ਤਿੰਨ ਵਾਰੀ ਇੱਥੇ ਨਾਲ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਵੀ ਇਹਨੂੰ ਪਹਿਲ ਦੇ ਆਧਾਰ ਤੇ ਕਿਤੋਂ ਵੀ ਪੈਸੇ ਕਿਸੇ ਫੰਡ ਚੋਂ ਪਾ ਕੇ ਪਾਉਣ ਤੇ ਇਹਨਾਂ ਦੇ ਦੁਆਲੇ ਜਿਹੜੀ ਬਰਨਾ ਇਹਨਾਂ ਦੀਆਂ ਮਿੱਟੀਆਂ ਪਵਾਉਣ ਜ਼ਰੂਰ ਪਹਿਲੇ, ਤੇ ਬਾਕੀ ਕੰਮ ਤੇ ਬਾਅਦ ਚ ਪੋਲਾ ਪਾਲਾਂ ਦੇ ਬਾਅਦ ਚ ਕੰਮ ਚਲੋ ਜਿੱਦਾਂ ਹੋਣਗੇ ਕਰਨਗੇ, ਕਰਨਗੇ। ਇਹ ਜ਼ਰੂਰ ਕਰਾਉਣ ਪਹਿਲ ਦੇ ਆਧਾਰ ਤੇ।
ਸਰਪੰਚ, ਮੌਜੂਦਾ ਸੰਮਤੀ ਮੈਂਬਰ ਦੋਰਾਂਗਲਾ। ਮੈਂ ਤੇ ਜੀ ਇਹੋ ਕਹਿਣਾ ਚਾਹੁੰਦਾ ਹਾਂ ਕਿ 5 ਮਹੀਨੇ ਹੋ ਗਿਆ ਹੜ੍ਹ ਆਏ ਦੇ ਨੂੰ। 5 ਮਹੀਨਿਆਂ ਦੇ ਵਿੱਚ ਸਾਡੇ ਇੱਥੇ ਦੇਖੋ ਪੂਰੀ ਸੜਕ ਦੇ ਦੁਆਲੇ ਜਿਹੜੀ ਆ ਮਿੱਟੀ ਜਿਹੜੀ ਰੁੜ ਗਈ ਆ ਔਰ ਸੜਕ ਵੀ ਜਿਹੜੀ ਆ ਟੁੱਟਣ ਦੇ ਕਿਨਾਰ ਤੇ ਆ ਔਰ 5 ਮਹੀਨਿਆਂ ਦੇ ਵਿੱਚ ਇਹਨਾਂ ਕੋਲ ਹੱਲੇ ਦੁਆਲੇ ਮਿੱਟੀ ਵੀ ਨਹੀਂ ਪਈ, ਜਿਸ ਦਾ ਜਿਹੜਾ ਹਾਦਸਿਆਂ ਦਾ ਕਾਰਨ ਬਣਦਾ। ਹੁਣੇ ਹੁਣੇ ਅਜੇ ਕੋਈ 10 ਕੁ ਦਿਨ ਹੋ ਗਿਆ, ਨੌਸ਼ਹਿਰੇ ਤੋਂ ਮੁੰਡਾ ਜਿਹੜਾ ਨੌਜਵਾਨ ਟਰੈਕਟਰ ਦੇ ਨਾਲ ਉਹਦੀ ਡੈਥ ਹੋਈ ਆ ਥੱਲੇ ਆ ਕੇ, ਇਸੇ ਵਜ੍ਹਾ ਕਰਕੇ। ਤੇ ਸਾਡੀ ਤੇ ਇਹੋ ਬੇਨਤੀ ਹੈ ਕਿ ਚਲੋ ਕੋਈ ਹੋਰ ਨਹੀਂ ਤਾਂ ਮਿੱਟੀ ਜਿਹੜੀ ਆ ਇਹ ਜਿਹੜੀ ਦੁਬਾਰਾ ਪਈ ਜਾਏ, ਜਿਹੜਾ ਹਾਦਸਿਆਂ ਤੋਂ ਜਿਹੜਾ ਥੋੜਾ ਰਹਿਤ ਹੋ ਜੇ। ਹੋਰ ਤੇ ਚਲੋ ਸਰਕਾਰ ਨੇ ਕੀ ਕਰਨਾ ਹੈਗਾ।
ਹਾਂਜੀ, ਮੇਰਾ ਨਾਮ ਗੁਰਵਿੰਦਰ ਸਿੰਘ, ਜੀਵਨ ਚੱਕ ਤੋਂ ਹਾਂ ਜੀ। ਮੈਂ ਇੱਕ ਗੱਲ ਕਹਿਣੀ ਚਾਹਾਂਗਾ ਵੀ ਇਸ ਮੌਕੇ ਜਿਹੜੇ ਸੜਕ ਦੇ ਤੇ ਸਰਕਾਰ ਦੇ ਹਾਲਾਤ ਨੇ, ਦੋਵਾਂ ਦਾ ਤਾਲਮੇਲ ਹੈ। ਸੜਕ ਦਾ ਸਰਕਾਰ ਨਾਲ ਹੈ। ਇਹ ਇਸ ਮੌਕੇ ਜੇ ਸਰਕਾਰ ਚਾਹੁੰਦੀ ਆ ਵੀ ਅਸੀਂ ਲੋਕਾਂ ਦੇ ਹਿੱਤ ਲਈ ਆ, ਤੇ ਫਿਰ ਇਹ ਕੰਮ ਕਰਨਾ ਚਾਹੀਦਾ, ਇਹ ਅਤਿ ਜ਼ਰੂਰੀ ਹੈ। ਉਹ ਸਰਕਾਰ ਕੋਈ ਵੀ ਹੋਏ, ਪਹਿਲਾਂ ਉਹਦਾ ਤਰਜੀਹ ਉਹਨਾਂ ਨੂੰ ਲੋਕਾਂ ਤੇ ਦੇਣੀ ਚਾਹੀਦੀ ਆ। ਇਹ ਤਾਂ ਤੁਸੀਂ ਦੇਖ ਹੀ ਲਿਆ, ਇਹ ਇੱਕੋ ਹੀ ਗੱਲ ਹੈ, ਵਿਚਾਰ ਹੈ ਸਾਡਾ ਵੀ ਸਰਕਾਰ ਨੂੰ ਇਹਦੇ ਵੱਲ ਤਰਜੀਹ ਦੇ ਕੇ ਲੋਕਾਂ ਦੀ ਜਾਨ ਮਾਲ ਦੀ ਸਿਕਿਉਰਿਟੀ ਲਈ ਇਹ ਬਚਾਉਣਾ ਚਾਹੀਦਾ। ਤੇ ਜੇ ਬਾਈ ਦੀ ਵੇ ਕੋਈ ਹਾਦਸਾ ਹੁੰਦਾ, ਇਹਦਾ ਮਤਲਬ ਸਿੱਧੋ ਸਿੱਧੀ ਸਰਕਾਰ ਚਾਹੁੰਦੀ ਆ ਵੀ ਲੋਕਾਂ ਦੀ ਮੌਤ ਦਾ ਕਾਰਨ ਸਰਕਾਰ ਹੈ, ਨਾ ਕਿ ਸੜਕ ਹੈ। ਸੜਕ ਤੇ ਇੱਕ ਸੜਕ ਹੈ, ਉੱਤੇ ਜਿਹੜੀ ਮਿੱਟੀ ਖਰਾਬ ਹੋਣੀ ਕੋਈ ਗੱਲ ਨਹੀਂ, ਹੜ੍ਹ ਆਇਆ ਤਾਂ ਮਿੱਟੀ ਰੁੜਨੀ ਸੁਭਾਵਿਕ ਹੀ ਆ, ਪਰ ਉਹਨੂੰ ਪਾਣਾ ਤੇ ਸਰਕਾਰ ਦਾ ਫਰਜ਼ ਬਣਦਾ ਨਾ, ਉਹਦੀ ਫਰਜ਼ ਨੂੰ ਰੱਖਦੇ ਹੋਏ ਕਰਨਾ ਚਾਹੀਦਾ।
ਮਿਲ ਚੁੱਕੇ ਹੋ ਇਸ
ਇਹਦੇ ਬਾਰੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ ਆ ਜੀ, ਸੰਬੰਧਿਤ ਮਹਿਕਮੇ ਨੂੰ ਮਿਲੇ ਆ, ਤੁਹਾਡਾ ਜਿਹੜੇ ਹੈਗੇ ਆ PWD, XEN ਵਗੈਰਾ। ਉਹਨਾਂ ਨੇ ਕਹਿੰਦੇ ਵੀ ਸਾਡੇ ਕੋਲ ਹੀ ਪ੍ਰਪੋਜ਼ਲ ਕੀਤੀ ਪਾਈ ਹੋਈ ਆ, ਕਦੋਂ ਪ੍ਰਪੋਜ਼ਲ ਆਏਗੀ, ਕਦੋਂ ਬਣੇਗੀ, ਉਹਦਾ ਉਹੀ ਜਾਣਦੇ ਆ। ਪਰ ਇਹ ਮੈਂ ਫੇਰ ਕਹਿਣਾ, ਉਹਨਾਂ ਨੂੰ ਰਿਕੁਐਸਟ ਵੀ ਕਰਨੇ ਆ ਤੇ ਇੱਕ ਤਾੜਨਾ ਵੀ ਦਿੰਨੇ ਆ ਵੀ ਇਹਦੇ ਪਹਿਲ ਦੇ ਆਧਾਰ ਤੇ ਇਹਨੂੰ ਬਣਾਓ। ਇੱਕੋ ਹੀ ਮੱਤ ਆ ਸਾਡਾ, ਇੱਕ ਹੀ ਗੱਲ ਹੈ, ਇਹਦੇ ਵਿੱਚ ਦੂਜੀ ਰਾਏ ਕੋਈ ਨਹੀਂ ਵੀ ਇਹ ਬਣਨੀ ਚਾਹੀਦੀ ਆ। ਇਹਦੇ ਨਾਲ ਲੋਕ ਬਚ ਸਕਦੇ ਆ, ਸੇਫ ਤੇ ਸਿਕਿਉਰ ਹੋ ਸਕਦੇ ਆ, ਇਹੋ ਹੀ ਗੱਲ।